ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋ ਮਹਾਰਾਜ ਤੇ ਤੁਸੀਂ ਜੁੜੇ ਹੋ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੱਕ ਕਲਿਆਣ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਇਹ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ, ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਗੱਭਣ ਵਹਿੜ ਆ, ਜਿਹੜੀ ਕਿ ਐਚ ਐਫ ਆ, ਵਿਕਾਊ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਵੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ, ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਨੇ ਆ ਸਾਰੀ ਜਾਣਕਾਰੀ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਕੀ ਹਾਲ ਚਾਲ ਆ?
ਵਧੀਆ ਜੀ।
ਬਾਈ ਆਪਣਾ ਨਾਮ ਦੱਸੋ ਜੀ।
ਆਪਣਾ ਨਾਮ ਹਰਕ੍ਰਿਸ਼ਨ ਸਿੰਘ ਜੀ।
ਠੀਕ ਹੈ ਬਾਈ ਜੀ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਸੱਤਰ ਅੱਠ ਸੌ ਉਨਾਸੀ ਪੰਦਰਾਂ ਜ਼ੀਰੋ ਅਠਾਈ।
ਸੱਤਰ ਅੱਠ ਸੌ ਉਨਾਸੀ ਪੰਦਰਾਂ ਜ਼ੀਰੋ ਅਠਾਈ। ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਘਰ ਦੀ ਹੈ, ਜੰਪ ਵਾਲੀ।
ਠੀਕ ਹੈ ਜੀ। ਤੇ ਪਹਿਲਾ ਸੂਆ ਸੂੰਦੀ ਹੈ?
ਹਾਂਜੀ, ਪਹਿਲਾ ਸੂਆ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਦਸ ਤੋਂ ਬਾਰਾਂ ਦਿਨ ਲਊਗੀ ਜੀ।
ਦਸ ਤੋਂ ਬਾਰਾਂ ਦਿਨ।
ਹਾਂਜੀ।
ਤੇ ਇਹਦੀ ਮਾਂ ਥੱਲੇ ਦੁੱਧ ਕਿੰਨਾ ਕੁ ਸੀਗਾ ਤੁਹਾਡੇ ਕੋਲੇ?
ਚੌਵੀ ਪੱਚੀ ਲੀਟਰ ਜੀ।
ਚੌਵੀ ਪੱਚੀ ਲੀਟਰ।
ਹਾਂਜੀ।
ਠੀਕ ਹੈ ਜੀ। ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ?
ਇਹ ਪੰਦਰਾਂ ਅੱਠ ਸੌ ਤਰਤਾਲੀ ਦਾ ਜੀ।
ਪੰਦਰਾਂ ਅੱਠ ਸੌ ਤਰਤਾਲੀ ਦਾ। ਬਾਈ ਜੀ ਡਿਟੇਲ ਇਹਨਾਂ ਕੋਲੇ ਸਾਂਭੀ ਪਈ ਆ ਮੋਬਾਈਲ ਦੇ ਵਿੱਚ, ਜਿਹੜਾ ਸੀਮਨ ਆ ਉਹਦੀ ਫੋਟੋ ਇਹਨਾਂ ਨੇ ਕਰ ਲਈ ਸੀਗੀ, ਤੇ ਉਹ ਆ ਕੇ ਤੁਸੀਂ ਦੇਖ ਸਕਦੇ ਹੋ। ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ ਵੈੜ ਦਾ, ਦੇਖ ਸਕਦੇ ਹੋ ਕੁਆਲਿਟੀ ਚੰਗੀ ਆ, ਸੋਹਣਾ ਥਣ ਲੱਗਿਆ ਦੋਸਤੋ। ਭਾਵੇਂ ਦਾ ਮੁੱਠੀ ਨਾਲ ਚੋ ਲਿਓ ਤੇ ਭਾਵੇਂ ਮਸ਼ੀਨ ਨਾਲ ਚੋ ਲਿਓ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ। ਦੇਖ ਸਕਦੇ ਹੋ ਚੰਗਾ ਗੈਪ ਆ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ। ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਦੋਨਾਂ ਪਾਸਿਆਂ ਤੋਂ ਥਣ ਇੱਕੋ ਜਿਹੇ ਆ, ਮੂਹਰਲੇ ਨਾਲ ਮੂਹਰਲਾ ਤੇ ਮਗਰਲੇ ਨਾਲ ਮਗਰਲਾ ਬਰਾਬਰ। ਹਜੇ ਦਸ ਬਾਰਾਂ ਦਿਨ ਵੈੜ ਨੇ ਲੈ ਜਾਣੇ। ਕੱਦ ਕਾਠ ਚੰਗਾ, ਮਾਰਕਿੰਗ ਵੀ ਬਹੁਤ ਚੰਗੀ ਆ ਦੋਸਤੋ, ਤੇ ਰੀੜ੍ਹ ਦੀ ਹੱਡੀ ਆ ਜਿਹੜੀ ਬਿਲਕੁਲ ਗਜ ਵਰਗੀ ਸਿੱਧੀ ਆ, ਤੁਸੀਂ ਦੇਖ ਸਕਦੇ ਹੋ। ਤੋਰ ਕੇ ਤੁਹਾਨੂੰ ਦਿਖਾਉਣੇ ਆ, ਤੁਰਦੀ ਤੋਂ ਤੁਹਾਨੂੰ ਸਾਰੀ ਇਹਦੀ ਨੌਲੇਜ ਆ ਜਾਣੀ ਆ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤਿਲਕਣਾ ਥੋੜੀ ਜਿਹੀ ਬਚਾ ਕੇ ਤੋਰਿਓ, ਹਵਾਨਾ ਚੰਗਾ ਕੱਢੂਗੀ, ਫਿੱਟ ਹਵਾਨਾ ਸੁੱਚਾਂ ਦੇ ਵਿੱਚ। ਤੇ ਬਾਰਾਂ ਤੋਂ ਪੰਦਰਾਂ ਦਿਨ ਤਕਰੀਬਨ ਇਹ ਲੈ ਜੂਗੀ, ਕਿਉਂਕਿ ਹਜੇ ਕੱਚੀ ਆ। ਸਟਰਾ ਬਾਈ ਜੀ ਹਰਾਂ ਦਾ ਸਾਂਭਿਆ ਪਿਆ, ਤੁਸੀਂ ਆ ਕੇ ਦੇਖੋਗੇ ਤਾਂ ਹਾਂਜੀ ਬਾਈ ਜੀ, ਮੁੱਲ ਇਹਦਾ ਕੀ ਰੱਖਿਆ ਜੀ?
ਮੁੱਲ ਫੋਨ ਤੇ ਕਰ ਲਾਂਗੇ।
ਠੀਕ ਹੈ। ਲਓ ਵੀ ਸੱਜਣੋ, ਕੋਈ ਜ਼ਿਆਦਾ ਮੁੱਲ ਨਹੀਂ ਹੋਣਾਗਾ ਤੇ ਇਸ ਕਰਕੇ ਮੁੱਲ ਫੋਨ ਤੇ ਕੀਤਾ ਵੀ ਹਜੇ ਦਸ ਬਾਰਾਂ ਦਿਨਾਂ ਦੀ ਕੱਚੀ ਆ, ਮੌਕੇ ਤੇ ਉਹੋ ਜਿਹਾ ਮੁੱਲ ਦਾ ਵਾਧਾ ਘਾਟਾ ਹੋ ਜਾਂਦਾ ਹੁੰਦਾ, ਕਿਉਂਕਿ ਅੱਜ ਦਾ ਮੁੱਲ ਆ ਜਿਹੜਾ ਉਹ ਹੋਰ ਹੋਊਗਾ ਤੇ ਅੱਜ ਤੋਂ ਦਸਾਂ ਦਿਨਾਂ ਦਾ ਜਿਹੜਾ ਮੁੱਲ ਆ ਉਹ ਹੋਰ ਹੋਊਗਾ। ਸਕਰੀਨ ਦੇ ਉੱਤੇ ਬਾਈ ਜੀ ਹਰਾ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਤੇ ਜੇ ਕਿਸੇ ਵੀਰ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।